ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi। ਮੈਂ ਆ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਮੌਜੂਦ ਨੇ ਖਬਰਾਂ ਤੇ ਚਰਚਾ ਕਰਨ ਵਾਸਤੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਸੰਤ ਹਰਚੰਦ ਸਿੰਘ ਲੌਂਗੋਵਾਲ ਹੁਣਾਂ ਦੀ ਬਰਸੀ ਸਮਾਗਮ ਮੌਕੇ ਇੱਕ ਪਾਸੇ ਬਾਗੀਆਂ ਨੇ ਤੇ ਦੂਜੇ ਪਾਸੇ ਜਿਨ੍ਹਾਂ ਨੂੰ ਬਾਗੀ ਦਾਗੀ ਕਹਿੰਦੇ ਆ, ਇਹਨਾਂ ਨੇ ਆਪੋ ਆਪਣੀਆਂ ਸਟੇਜਾਂ ਸਜਾਈਆਂ ਹੋਈਆਂ ਸੀ ਤੇ ਦੋਵਾਂ ਦੇ ਬੁਲਾਰਿਆਂ ਨੇ ਇੱਕ ਦੂਜੇ ਨੂੰ ਜੰਮ ਕੇ ਜਿਹੜਾ ਵਾ ਉਹ ਨਿਸ਼ਾਨੇ ਤੇ ਲਿਆ ਤੇ ਚੰਗੀ ਤਰ੍ਹਾਂ ਜਿਹੜਾ ਜਿਹਨੂੰ ਕਹਿੰਦੇ ਨਾ ਵੀ ਭਾਸ਼ਾ ਦਾ ਮਰਿਆਦਾ ਭੁੱਲ ਕੇ ਇੱਕ ਦੂਜੇ ਨੂੰ ਰਗੜਿਆ। ਤੇ ਮੁੱਦਾ ਦੋਵਾਂ ਦਾ ਇਹੋ ਹੀ ਆ ਵੀ ਸੱਤਾ ਦੇ ਗਲਿਆਰਿਆਂ 'ਚ ਵਾਪਸ ਕਿਵੇਂ ਪਹੁੰਚਿਆ ਜਾਏ। ਤੁਸੀਂ sukhbirbadal ਹੋਣਾਂ ਨੂੰ ਵੀ ਸੁਣਿਆ ਹੋਏਗਾ, ਤੁਸੀਂ ਸੁੱਚਾ ਸਿੰਘ ਛੋਟੇਪੁਰ ਹੋਣਾਂ ਨੂੰ ਵੀ ਸੁਣਿਆ ਹੋਏਗਾ। ਇਸ ਪੂਰੇ ਜਿਹੜਾ ਅੱਜ ਵਰਤਾਂਤ ਹੋਇਆ ਇਹਨੂੰ ਕਿਵੇਂ ਦੇਖਦੇ ਹੋ? ਬਰਸੀ ਸਮਾਗਮ ਮੌਕੇ ਜਦੋਂ ਦੋ ਸਟੇਜਾਂ ਲੱਗੀਆਂ, ਇਦਾਂ ਹੀ ਕੱਲ ਵੀ ਲੱਗੀਆਂ ਸੀ ਬਾਬਾ ਬਕਾਲਾ ਸਾਹਿਬ ਰੱਖੜ ਪੁੰਨਿਆ ਦੇ ਮੇਲੇ ਦੇ ਉੱਤੇ, ਕਿਵੇਂ ਦੇਖਦੇ ਹੋ ਜੀ?
ਕਰਨੈਲ ਸਿੰਘ ਪੀਰ ਮੁਹੰਮਦ ਨੇ ਆਪਣੀ ਇੱਕ ਇੰਟਰਵਿਊ 'ਚ ਗੱਲ ਕਹੀ ਹੈ, ਕਹਿੰਦਾ ਸਾਡੀ ਇਹ ਬਦਕਿਸਮਤੀ ਆ ਵੀ ਅਸੀਂ ਆਮ ਲੋਕਾਂ ਨੂੰ ਵਿਸਾਰ ਕੇ ਆਪਣੇ ਧੀਆਂ ਪੁੱਤਾਂ ਨੂੰ ਅੱਗੇ ਕਰ ਰਹੇ ਹਾਂ, ਜਿਹਦੇ ਕਰਕੇ ਅੱਜ ਇਹ ਹਾਲਾਤ ਪੈਦਾ ਹੋਏ ਆ। ਤੇ ਆਪਾਂ ਪਹਿਲਾਂ ਵੀ ਕਹਿ ਚੁੱਕੇ ਆ ਵੀ ਇਹਨਾਂ ਇੱਕ ਨਹੀਂ, ਸਾਰੀਆਂ ਪਾਰਟੀਆਂ ਦੇ ਆਗੂਆਂ ਨੇ ਮਿਲ ਕੇ ਇੱਕ ਗੱਠਜੋੜ ਕਰਕੇ ਜਿਹੜੀਆਂ ਵਿਦਿਆਰਥੀ ਚੋਣਾਂ ਸੀ ਉਹ ਬਕਾਇਦਾ ਤੌਰ ਤੇ ਸਮਾਪਤ ਕੀਤੀਆਂ। 1983 ਤੋਂ ਬਾਅਦ ਕੋਈ ਵੀ ਵਿਦਿਆਰਥੀ ਚੋਣ ਨਹੀਂ ਹੋਈ ਤੇ ਵਿਦਿਆਰਥੀ ਜਥੇਬੰਦੀਆਂ ਦੇ ਵਿੱਚੋਂ ਲੀਡਰ ਨਿਕਲਦੇ ਹੁੰਦੇ ਸੀਗੇ, ਜਿਨ੍ਹਾਂ ਵਿੱਚ ਬੀਰ ਦਵਿੰਦਰ ਸੀਗਾ, ਜਿਨ੍ਹਾਂ ਦੇ ਵਿੱਚ ਜਗਮੀਤ ਬਰਾੜ ਸੀਗਾ, ਜਿਨ੍ਹਾਂ ਵਿੱਚ ਚੰਦੂ ਮਾਜਰਾ ਸੀਗਾ, ਇਹ ਸਾਰੇ ਵਿਦਿਆਰਥੀ ਲੀਡਰਸ਼ਿਪ ਤੋਂ ਨਿਕਲੇ ਨੇ। ਤੇ ਇਸ ਕਰਕੇ ਉਹਦੀ ਗੱਲ ਬਿਲਕੁਲ ਠੀਕ ਆ ਵੀ ਲੋਕ ਸਮਝ ਚੁੱਕੇ ਨੇ ਵੀ ਇਹ ਆਪਣਾ ਪਰਿਵਾਰ ਪਾਲਦੇ ਨੇ, ਆਪਣਾ ਕੁਨਬਾ ਪਾਲਦੇ ਨੇ। ਅੱਜ ਕੁਨਬੇ ਦੇ ਉੱਤੇ ਵੀ ਬਕਾਇਦਾ ਤੌਰ ਤੇ ਕਾਫੀ ਨੁਕਤਾਚੀਨੀ ਹੋਈ ਤੇ ਖਾਸ ਕਰਕੇ ਸੁੱਚਾ ਸਿੰਘ ਛੋਟੇਪੁਰ ਨੇ ਜਿਹੜਾ ਪਾਣੀ ਪੀ ਪੀ ਕੇ ਮਜੀਠੀਆ ਪਰਿਵਾਰ ਨੂੰ ਕੋਸਿਆ, ਉਹ ਵੀ ਦੱਬ ਕੇ ਕੋਸਿਆ। ਉਹ ਕਹਿੰਦਾ ਇਹ ਮਜੀਠੀਆ ਦੂਜਿਆਂ ਨੂੰ ਕਹਿੰਦਾ ਵੀ ਉਹਨਾਂ ਦੀ ਕੁਰਬਾਨੀ, ਤੇ ਪਹਿਲਾਂ ਆਪਣੀ ਕੁਰਬਾਨੀ ਦੱਸੇ ਕੀ ਆ। ਇੱਥੋਂ ਤੱਕ ਕਹਿਤਾ akalidal ਬਾਰੇ ਉਹਨਾਂ ਕਿਹਾ ਵੀ ਮਾਵਾਂ ਧੀਆਂ ਗਾਉਣ ਵਾਲੀਆਂ ਤੇ ਪਿਓ ਪੁੱਤ ਜਾਂਜੀ, ਤੁਸੀਂ ਚਾਰ ਬੰਦੇ ਰਹਿ ਗਏ ਹੋ ਬਸ, ਬਾਕੀ ਕੋਈ ਨਹੀਂ। ਇੱਕ ਮਜੀਠੀਏ ਦੀ ਘਰ ਵਾਲੀ ਤੇ ਇੱਕ ਸੁਖਬੀਰ ਦੀ ਘਰਵਾਲੀ, ਸੁਖਬੀਰ ਤੇ ਮਜੀਠੀਆ, ਬਾਕੀ ਤੇ akalidal ਜਿਹਦੇ ਕੋਈ ਨਹੀਂ, ਕਿੱਥੇ ਕਿੱਥੇ ਨਹੀਂ ਹੈਗਾ।
ਆਪਣੀ ਉਹਨਾਂ ਗੱਲ ਕੀਤੀ ਵੀ ਮੇਰੀ ਜਿਹੜੀ ਅੰਗੇਜਮੈਂਟ ਸੀ ਉਹ ਜਥੇਦਾਰ ਗੁਰਚਰਨ ਸਿੰਘ ਤੋੜੇ ਦੀ, ਜਥੇਦਾਰ ਮੋਹਨ ਸਿੰਘ ਤੋੜੇ ਦੀ ਬੇਟੀ ਨਾਲ ਹੋਈ ਸੀ ਤੇ ਮੇਰੀ ਟਿਕਟ ਕੱਟਤੀ ਸੀ ਉਹਨਾਂ ਨੇ। ਤੇ ਉਹਨੇ ਕਿਹਾ ਸੀ ਨਾ, ਮੈਂ ਆਪਣੇ ਜਵਾਈ ਨੂੰ ਟਿਕਟ ਨਹੀਂ ਦੇਣੀ। ਤੇ ਮੈਨੂੰ ਟਿਕਟ ਜਿਹੜੀ ਸੀ ਲੌਂਗੋਵਾਲ ਨੇ ਬਾਅਦ 'ਚ ਦਿੱਤੀ ਸੀ ਕਿ ਵੀ ਬੰਦਾ ਡਿਜ਼ਰਵ ਕਰਦਾ ਵਾ, ਬਾਕੀ ਕਿਸੇ ਨੇ ਦਿੱਤੀ, ਮੇਰੇ ਆਪਣੇ ਰਿਸ਼ਤੇਦਾਰ ਨੇ ਦਿੱਤੀ। ਇਹ ਤੇ ਸਾਡਾ ਕਿਰਦਾਰ ਸੀ ਤੇ ਅੱਜ ਕਿਰਦਾਰ ਕਿੱਥੇ ਖੜਾ ਵਾ? ਉਹ ਕਹਿੰਦੇ ਆ ਵੀ ਵੇਖੋ, ਜਿਹੜੀਆਂ ਸਾਡੀਆਂ ਰਵਾਇਤਾਂ, ਕਦਰਾਂ ਕੀਮਤਾਂ, ਉਹਨਾਂ ਦੀ ਕਦਰ ਵੀ ਕਰਨੀ ਚਾਹੀਦੀ ਹੈ ਤੇ ਉਹਨਾਂ ਤੇ ਪੂਰਨੇ ਵੀ ਪਾਉਣੇ ਚਾਹੀਦੇ ਆ। ਉਹ ਕਹਿੰਦੇ ਸੁਖਬੀਰ ਸਿਆਂ, ਇਹ ਗੱਲ ਮੇਰੀ ਸੁਣ ਲਾ, ਜੇ ਤੇ ਤੂੰ ਬੰਦਿਆਂ ਵਾਂਗੂ ਆਪਣਾ ਅਹੁਦਾ ਛੱਡ ਦੇਂਗਾ ਠੀਕ, ਨਹੀਂ ਤੇ ਇਹ ਲੋਕ ਜਿਹੜੇ ਨੇ ਪੰਜਾਬ ਦੇ ਲੋਕ, ਖਾਸ ਕਰਕੇ ਪੰਥਕ ਲੋਕ ਜਿਹੜੇ, ਇਹ ਘਸੀਟ ਕੇ ਵੀ, ਖਿੱਚ ਕੇ ਵੀ ਲਾਹ ਦਿੰਦੇ ਹੁੰਦੇ ਸੀ, ਉਹ ਗੱਦੀ ਤੋਂ ਧੂਹ ਕੇ ਵੀ ਲਾਹ ਦਿੰਦੇ ਹੁੰਦੇ। ਇਸ ਕਰਕੇ ਮਤ ਸੋਚ ਵੀ ਮੈਨੂੰ ਕੋਈ ਲਾਹੁਣ ਵਾਲਾ ਨਹੀਂ। ਤੂੰ ਕੱਲ੍ਹ ਵੀ ਜੋ ਭਾਸ਼ਣ ਦਿੱਤਾ ਉਹਦੇ ਵਿੱਚ ਤੇਰੇ 'ਚ ਇਹੋ ਕੁਝ ਆਇਆ ਸੀ ਵੀ ਮੈਂ ਬਿਲਕੁਲ ਕਿਸੇ ਪ੍ਰਕਾਰ ਨੂੰ ਆਪਣੀ ਛੱਡਣ ਨੂੰ ਤਿਆਰ ਨਹੀਂ ਗਾ। ਉਹ ਕਹਿੰਦੇ ਵੇਖੋ, ਤੁਸੀਂ ਜੋ ਮਰਜ਼ੀ ਕਰੋ, ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਲੇਕਿਨ ਜਿੱਥੇ ਪੰਥਕ ਰਵਾਇਤਾਂ ਦੀ ਗੱਲ ਆ, ਉੱਥੇ ਬਿਲਕੁਲ ਜੋ ਕਰ ਰਹੇ ਹੋ ਗਲਤ ਕਰ ਰਹੇ ਹੋ। 2015 ਤੋਂ ਬਾਅਦ ਜਿਸ ਗੁਰੂ ਦੀ ਤੁਸੀਂ ਗੱਲ ਕਰਦੇ ਹੋ ਵੀ ਅਕਾਲ ਤਖਤ ਦੀ ਗੱਲ, ਕਿੱਥੇ ਅਕਾਲ ਤਖਤ ਰਹਿ ਗਿਆ ਸੀ? ਇੱਕ ਪਾਸੇ ਤੁਸੀਂ ਸੌਦਾ ਸਾਧ ਵਰਗਿਆਂ ਨੂੰ, ਜਿਹੜੇ ਪੰਥ ਦੋਖੀ ਨੇ, ਉਹਨਾਂ ਨੂੰ ਮਾਫੀਆਂ ਦਵਾਉਂਦੇ ਹੋ, ਸ਼੍ਰੋਮਣੀ ਕਮੇਟੀ ਦੇ ਗੋਲਕ ਚੋਂ 90-90 ਲੱਖ ਰੁਪਇਆ ਖਰਚਾਉਂਦੇ ਹੋ ਤੇ ਫਿਰ ਮਾਫੀਆਂ ਰੱਦ ਕਰਾਉਂਦੇ ਹੋ ਤੁਸੀਂ। ਇਸ ਕਰਕੇ ਸੁੱਚਾ ਸਿੰਘ ਛੋਟੇਪੁਰ ਨੇ ਤੇ ਬੜਾ ਉਹਨਾਂ ਨੂੰ ਜਿਹੜਾ ਸੀ ਘਸੀਟਿਆ ਉੱਥੇ। ਲੇਕਿਨ ਫਿਰ ਵੀ ਮੈਂ ਕਹਾਂ ਵੀ ਜਿਹੜੀ ਸ਼੍ਰੋਮਣੀ akalidal ਬਾਦਲ ਦੀ ਜਿਹੜਾ ਇਕੱਠ ਸੀ, ਉਹਦੇ ਤੋਂ ਵੱਡਾ ਇਕੱਠ ਬਾਗੀਆਂ ਦਾ ਸੀਗਾ। ਉਹਦਾ ਕਾਰਨ ਸੀਗਾ ਕਿ ਉਹ ਇਲਾਕਾ ਚੰਦੂ ਮਾਜਰਾ ਦਾ ਵੀ ਆ, ਉਹ ਇਲਾਕਾ ਸੁਖਦੇਵ ਸਿੰਘ ਢੀਂਡਸਾ ਦਾ ਵੀ ਆ, ਬੀਬੀ ਜਗੀਰ ਕੌਰ ਦਾ ਮਾੜਾ ਮੋਟਾ ਉੱਥੇ ਆਪਣਾ ਆਧਾਰ ਜ਼ਰੂਰ ਹੈਗਾ। ਜਿਹੜੇ ਸੰਤ ਸਾਡੇ ਹੈਗੇ ਨੇ ਕੁੰਨ ਸਾਹਿਬ, ਉਹਨਾਂ ਦਾ ਇਲਾਕਾ, ਇਹ ਸਾਰੇ ਇਕੱਠੇ ਨੇ, ਜਿਹਦੇ ਕਰਕੇ ਇਹ ਇਕੱਠ ਤਕੜਾ। ਲੇਕਿਨ ਸੁਖਬੀਰ ਸਿੰਘ ਬਾਦਲ ਨੇ ਫਿਰ ਆਪਣੀਆਂ ਗੱਲਾਂ ਉਹੀ ਕੱਲ੍ਹ ਵਾਲੀਆਂ ਦੁਹਰਾਈਆਂ ਨੇ ਵੀ ਭਾਈ ਤੁਸੀਂ 22 ਮੰਜੀਆਂ ਡਾਹ ਕੇ ਤੇ ਬਾਈ ਤੁਸੀਂ ਬਣੇ ਫਿਰਦੇ ਹੋ, ਗੁਰੂ ਆਪਣੇ ਆਪ 'ਚ ਝਾਤੀ ਮਾਰੋ ਤੇ akalidal ਨੂੰ ਤੁਸੀਂ ਜੋ ਬਰਬਾਦ ਕਰਨ ਦੀ ਕੋਸ਼ਿਸ਼ ਕਰਦੇ ਹੋ, ਤੁਸੀਂ ਨਹੀਂ ਕਰ ਸਕਦੇ। ਕਹਿੰਦੇ ਮੈਂ ਹੈਗਾ। ਅੱਜ ਵੀ ਉਹਨਾਂ ਕਿਹਾ ਵੀ ਮੈਂ ਹੈਗਾ ਵਾਂ, ਮਤਲਬ ਕਹਿਣ ਤੋਂ ਭਾਵ ਮੈਂ akalidal ਤੋਂ ਬਕਾਇਦਾ ਤੌਰ ਤੇ ਜਿਹੜਾ ਵਾ ਕੋਈ ਅਸਤੀਫਾ ਨਹੀਂ ਦੇਣਾ, ਤੁਸੀਂ ਜੋ ਕਰਨਾ ਕਰ ਲਓ। ਇਸ ਕਰਕੇ akalidal ਦੇ ਵਿੱਚ ਦੋ ਜਿਹੜੀਆਂ ਸਟੇਜ ਲੱਗੇ ਨੇ ਆਪਸ ਵਿੱਚ, ਉਹ ਮੁਕਾਬਲੇ ਦੀ ਸਟੇਜਾਂ ਸੀਗੀਆਂ। ਇਹਦੇ ਤੋਂ ਥੋੜਾ ਬੜਾ ਤੇ ਇਹ ਅੰਦਾਜ਼ਾ ਲੱਗੇਗਾ ਵੀ ਲੋਕ ਕਿੱਥੇ ਖੜੇ ਨੇ, ਲੋਕ ਕਿਹਦੇ ਹੱਕ 'ਚ ਨੇ। ਨਾਲੇ ਸਾਡੀ ਇੱਕ ਰਵਾਇਤ ਰਹੀ ਹੈ।
ਪੰਥ ਹਮੇਸ਼ਾ ਬਾਗੀ ਨੂੰ ਪਸੰਦ ਕਰਦਾ ਵਾ, ਹਾਕਮ ਨੂੰ ਘੱਟ ਪਸੰਦ ਕਰਦਾ ਜੀ।
ਜੀ ਭੱਟੀ ਸਾਹਿਬ, ਇੱਕ ਸਵਾਲ ਮੇਰੇ ਦਿਮਾਗ 'ਚ ਹੋਰ ਆਉਂਦਾ ਪਿਆ ਸੀ ਜਦੋਂ ਮੈਂ ਸਾਰਾ ਸੁਣ ਰਿਹਾ ਸੀਗਾ ਸਮਾਗਮ। ਜਦੋਂ ਇਕਬਾਲ ਸਿੰਘ ਝੂੰਦਾ ਹੋਣੀ ਆਪਣੀ ਤਕਰੀਰ ਪੇਸ਼ ਕਰ ਰਹੇ ਸੀਗੇ, ਜਦੋਂ ਆਪਣੇ ਵਿਚਾਰ ਸੰਗਤ ਦੇ ਸਾਹਮਣੇ ਰੱਖ ਰਹੇ ਸੀਗੇ, ਤੇ ਜਦੋਂ ਉਹ ਜ਼ਿਕਰ ਕਰਦੇ ਆ ਵੀ ਪ੍ਰਧਾਨ ਸੁਖਬੀਰ ਸਿੰਘ ਬਾਦਲ, ਹੁਣ ਤੁਹਾਨੂੰ ਉਹ ਵੀ ਵਕਤ ਯਾਦ ਹੋਏਗਾ ਵੀ ਜਦੋਂ ਇਕਬਾਲ ਸਿੰਘ ਝੂੰਦਾ ਹੋਣਾ ਦੀ ਕਮੇਟੀ ਨੇ ਜਦੋਂ ਰਿਪੋਰਟ ਬਣਾ ਕੇ ਦਿੱਤੀ ਸੀ ਤੇ ਉਹਦੇ ਵਿੱਚ ਮੈਨੂੰ ਲੱਗਦਾ ਇਹ ਜ਼ਿਕਰ ਸੀਗਾ ਕਿ ਲੋਕ ਹੁਣ sukhbirbadal ਹੋਣਾ ਨੂੰ ਪਸੰਦ ਨਹੀਂ ਕਰਦੇ। ਜੇ ਮੈਂ ਗਲਤ ਹੋਵਾਂ ਤੇ ਮੈਨੂੰ ਦਰੁਸਤ ਜ਼ਰੂਰ ਕਰ ਦਿਓ।
ਜੀ।
ਪਰ ਉਸ ਤੋਂ ਬਾਅਦ ਇਲੈਕਸ਼ਨ ਆਉਂਦੇ ਆ, ਉਹਨਾਂ ਨੂੰ ਟਿਕਟ ਦੇ ਦਿੱਤੀ ਜਾਂਦੀ ਆ ਸੰਗਰੂਰ ਤੋਂ, ਤੇ ਉਹੀ ਸ਼ਖਸ ਜਿਹਨੇ ਕਮੇਟੀ ਨੂੰ ਲੀਡ ਕੀਤਾ ਹੋਵੇ, ਪਿੰਡ ਪਿੰਡ ਸੱਥਾਂ 'ਚ ਜਾ ਕੇ ਲੋਕਾਂ ਨਾਲ ਗੱਲਬਾਤ ਕੀਤੀ ਹੋਵੇ ਤੇ ਰਿਪੋਰਟ ਤਿਆਰ ਕੀਤੀ ਹੋਵੇ, ਤੇ ਬਾਅਦ ਚੋਂ ਉਸੇ ਸ਼ਖਸ ਨੂੰ ਆਪਣੀ ਰਿਪੋਰਟ ਦੇ ਉੱਤੇ ਹੀ ਝੂਠਿਆਂ ਪੈਣਾ ਪੈ ਜਾਵੇ, ਤੇ ਕਿਵੇਂ ਦੇਖਦੇ ਹੋ?
ਇਸੇ ਹੀ ਇਹ ਲਾਲਚ ਵਿੱਚ ਉਹਨਾਂ ਆਪਣੀ ਰਿਪੋਰਟ 'ਚ ਇਹ ਗੱਲ ਕਹੀ ਸੀਗੀ ਵੀ ਭਾਈ ਜਿਹੜੀ ਰਿਪੋਰਟ ਆ ਉਹਦੇ ਵਿੱਚ ਸਿਰਫ ਇਹ ਨਹੀਂ ਲਿਖਿਆ ਕਿ ਪ੍ਰਧਾਨ ਅਸਤੀਫਾ ਦੇਵੇ, ਸਿੱਖ ਲੀਡਰਸ਼ਿਪ ਦੀ ਗੱਲ ਕੀਤੀ ਹੈ। ਉਹਨਾਂ ਨੇ ਇਹਨਾਂ ਨੂੰ ਲਾਲਚ ਦਿੱਤਾ ਸੀ ਵੀ ਤੁਹਾਨੂੰ ਬਕਾਇਦਾ ਤੌਰ ਤੇ ਸੰਗਰੂਰ ਤੋਂ ਟਿਕਟ ਦਿੱਤੀ ਜਾਏਗੀ ਤੇ ਤੁਸੀਂ ਮੇਰੀ ਮਦਦ ਕਰੋ, ਮੈਂ ਤੁਹਾਡੀ ਮਦਦ ਕਰੂੰਗਾ। ਜਿਹੜਾ ਧੁੰਦਾ ਬੜਕਾ ਮਾਰਦਾ ਸੀਗਾ ਵੀ ਆਹ ਵੇਖੋ ਜੀ, ਉਹ ਤੇ ਕਹਿਤਾ ਲੋਕਾਂ ਨੇ ਕਹਿਤਾ 100 ਹਲਕਿਆਂ 'ਚ ਗਏ ਨੇ, 100 ਹਲਕਿਆਂ ਜਾ ਕੇ ਵਿਧਾਨ ਸਭਾ 'ਚ ਨਾਲ ਗੱਲਬਾਤ ਕੀਤੀ ਆ, ਵਰਕਰਾਂ ਨਾਲ ਵੀ ਕੀਤੀ ਆ, ਸਮਰਥਕਾਂ ਨਾਲ ਵੀ ਕੀਤੀ ਤੇ ਸੱਥ 'ਚ ਵਿੱਚ ਬਾਪੂ ਨਾਲ ਵੀ ਕੀਤੀ ਆ। ਤਿੰਨਾਂ ਦੀ ਇੱਕੋ ਰਾਏ ਸੀ ਵੀ ਜੇ akalidal ਨੂੰ ਦੁਬਾਰਾ ਸੁਰਜੀਤ ਕਰਨਾ ਚਾਹੁੰਦੇ ਹੋ ਤੇ ਜਿਹੜੀ ਬੁੱਢੀ ਲੀਡਰਸ਼ਿਪ ਹੈ ਉਹਨੂੰ ਲਾਂਭੇ ਕੀਤਾ ਜਾਵੇ ਤੇ ਨੌਜਵਾਨ ਨੂੰ ਅੱਗੇ ਲਿਆਂਦਾ ਜਾਵੇ, ਸਮੇਤ ਪ੍ਰਧਾਨ ਲਾਂਭੇ ਕਰਨ ਦੀ ਗੱਲ ਸੀਗੀ। ਲੇਕਿਨ ਜਦੋਂ ਉਹਨਾਂ ਨੇ ਲਾਲਚ ਦੇ ਦਿੱਤਾ ਗਿਆ ਵੀ ਭਾਈ ਤੁਹਾਨੂੰ ਟਿਕਟ ਦਿੱਤੀ ਜਾਊਗੀ, ਤੁਸੀਂ ਸੰਗਰੂਰ ਤੋਂ ਅਗਲੇ ਉਮੀਦਵਾਰ ਹੋਗੇ, ਤੇ ਲਾਲਚ ਬੰਦਾ ਬੜਾ ਕੁਝ ਕਰ ਦਿੰਦਾ। ਮੁੜ ਕੇ ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਇਸ ਰਿਪੋਰਟ ਦੇ ਵਿੱਚ ਸੁਖਬੀਰ ਸਿੰਘ ਬਾਦਲ ਕੋਲੋਂ ਅਸਤੀਫਾ ਨਹੀਂ ਮੰਗਿਆ ਗਿਆ, ਲੀਡਰਸ਼ਿਪ ਦੀ ਗੱਲ ਕੀਤੀ ਗਈ ਹੈ। ਤੇ ਲੀਡਰਸ਼ਿਪ ਤੇ ਕਿਸੇ ਨੂੰ ਇਤਰਾਜ਼ ਬਹੁਤਾ ਕੁਝ ਹੈ ਵੀ ਨਹੀਂ ਸੀਗਾ। ਇਸ ਕਰਕੇ ਝੁੰਦਾ ਸਾਹਿਬ ਜਿਹੜੇ ਉਹ ਅੱਜ ਵੀ ਜਿਹੜੀ ਆ ਹੁਣ ਪੂਰੇ ਵਫਾਦਾਰੀ ਨਾਲ ਮਜੀਠੀਆ ਸਾਹਿਬ ਦੇ ਲੱਗੇ ਨੇ ਆਪਣੇ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ। ਵੈਸੇ ਵੀ ਝੁੰਦਾ ਸਾਹਿਬ ਦੀ ਤੇ ਬਹੁਤੀ ਆਪਣੀ ਬਣਦੀ ਨੀ ਗੀ ਢੀਂਡਸਾ ਸਾਹਿਬ ਦੀ। ਜਿਹੜੇ ਢੀਂਡਸੇ ਇਹ ਗੱਲ ਕਹਿੰਦੇ ਸੀ, ਲਓ ਜੀ ਮਾਫੀ ਤੇ ਮੰਗ ਲਈ ਇਹਨਾਂ ਅਕਾਲ ਤਖਤ ਦੇ ਉੱਤੇ ਤੇ ਹੁਣ ਛੱਡੋ ਪਰਾਂ, ਆਪਾਂ ਇਕੱਠੇ ਹੋ ਜਾਂਦੇ। ਪਰਮਿੰਦਰ ਸਿੰਘ ਢੀਂਡਸੇ ਦਾ ਬਿਆਨ ਸੀਗਾ ਤੇ ਉਹਦੇ ਤੇ ਟਿੱਪਣੀ ਬਕਾਇਦਾ ਤੌਰ ਤੇ ਵੱਡੇ ਢੀਂਡਸੇ ਨੇ ਕੀਤੀ ਸੀ ਵੀ ਨਹੀਂ, ਅਸੀਂ ਅਜੇ ਕੋਈ ਫੈਸਲਾ ਲੈਣ ਤੋਂ ਪਹਿਲਾਂ ਆਪਣੇ ਦਿੱਲੀ ਦੇ ਸਾਥੀਆਂ ਨਾਲ ਗੱਲ ਕਰਾਂਗੇ, ਮਤਲਬ ਭਾਜਪਾ ਨਾਲ ਗੱਲ ਕਰਾਂਗੇ।
ਲੇਕਿਨ ਪਰਮਿੰਦਰ ਸਿੰਘ ਢੀਂਡਸਾ ਇੰਨਾ ਕਾਹਲਾ ਸੀ ਵੀ ਕਿਸੇ ਨਾ ਕਿਸੇ ਦਿਨ ਜਲਦੀ ਜਲਦੀ ਸੇ ਇਕੱਠੇ ਹੋ ਜਾਈਏ, ਲੇਕਿਨ ਉਹ ਇਕੱਠ ਦੇ ਵਿੱਚੋਂ ਕੁਛ ਨਹੀਂ ਨਿਕਲਿਆ ਤੇ ਅੱਜ ਫਿਰ ਉੱਥੇ ਖੜੇ ਨੇ ਵੀ ਇਹਨਾਂ ਨੇ ਵਿਧੀਵਤ ਤਰੀਕੇ ਨਾਲ ਮਾਫੀ ਨਹੀਂ ਮੰਗੀ ਤੇ ਮਾਫੀ ਨੂੰ ਕਿਵੇਂ ਦਿੱਤੀ ਜਾ ਸਕਦੀ। ਤੇ ਅਸੀਂ ਅਕਾਲ ਤਖਤ ਤੇ ਸ਼ਿਕਾਇਤ ਕੀਤੀ ਆ, ਅਕਾਲ ਤਖਤ ਦਾ ਜੋ ਹੁਕਮ ਹੋਊਗਾ ਸਿਰ ਮੱਥੇ ਤੇ ਮੰਨਾਂਗੇ। ਅਕਾਲ ਤਖਤ ਨੂੰ ਫਸਾਇਆ ਪਿਆ ਇਹਨਾਂ ਨੇ ਕਿ ਕੁਝ ਲੋਕ ਇਹ ਗੱਲ ਕਹਿੰਦੇ ਵੀ ਗਲਤੀ ਜਿਹੜੀ ਆ ਉਹਦੀ ਮਾਫੀ ਹੁੰਦੀ ਆ, ਗੁਨਾਹ ਦੀ ਮਾਫੀ ਨਹੀਂ ਹੁੰਦੀ। ਜੇ ਬੱਜਰ ਗੁਨਾਹ ਕੋਈ ਕਰਦਾ, ਇੱਕ ਵਾਰੀ ਤੋਂ ਵੱਧ ਕਰਦਾ ਤੇ ਬਹੁਤ ਬੱਜਰ ਗੁਨਾਹ ਹੋ ਜਾਂਦਾ, ਉਹਨੂੰ ਸਜ਼ਾ ਹੁੰਦੀ ਆ। ਲੇਕਿਨ ਮੈਂ ਇਹ ਵੀ ਗੱਲ ਕਹਿ ਦਿਆਂ ਵੀ ਅਕਾਲ ਤਖਤ ਬਖਸ਼ਿੰਦ ਤਖਤ ਆ, ਉਥੋਂ ਕਿਸੇ ਪ੍ਰਕਾਰ ਦਾ ਥਾਣਾ ਨਹੀਂ, ਕਚਹਿਰੀ ਨਹੀਂ। ਜੇ ਤੁਸੀਂ ਸਮਝਦੇ ਵੀ ਬੱਜਰ ਗੁਨਾਹ ਕੀਤਾ ਤੇ ਤੁਹਾਨੂੰ ਅਦਾਲਤ 'ਚ ਕੇਸ ਭਰ ਕੇ ਉਹਨੂੰ ਸਜ਼ਾ ਦਿਵਾਉਣੀ ਪਊਗੀ। ਅਕਾਲ ਤਖਤ ਤੋਂ ਤਨਖਾਹ ਹੀ ਲੱਗਦੀ ਹੈ, ਅਕਾਲ ਤਖਤ ਤੋਂ ਹੋਰ ਕੋਈ ਸਜ਼ਾ ਨਹੀਂ ਹੁੰਦੀ ਜੀ। ਜੀ।
ਭੱਟੀ ਸਾਹਿਬ, ਉਧਰ ਤਰਸੇਮ ਸਿੰਘ ਜਿਹੜੇ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਦੇ ਪਿਤਾ ਵਾ, ਉਹਨਾਂ ਨੇ ਹੁਣ ਇਲਜ਼ਾਮ ਲਗਾਏ ਆ ਵੀ ਕਹਿੰਦੇ ਜਿਹੜੇ ਗੁਰਦੀਪ ਸਿੰਘ ਖੇੜਾ ਬੰਦੀ ਸਿੰਘ ਆ, ਇਸ ਵੇਲੇ ਪਰੋਲ ਦੇ ਉੱਤੇ ਆਏ ਹੋਏ ਆ ਮੇਰਾ ਖਿਆਲ, ਤੇ ਉਹ ਕਹਿੰਦੇ ਵੀ ਇਹਨਾਂ ਨੂੰ ਕੋਈ ਲਾਲਚ ਦਿੱਤਾ ਗਿਆ, ਇਸ ਕਰਕੇ ਕਹਿੰਦੇ ਵੀ ਇਹ ਇਹੋ ਜਿਹੀ ਬਿਆਨਬਾਜ਼ੀ ਕਰ ਰਹੇ।
ਵੇਖੋ, ਜਿਹੜਾ ਬੰਦੀ ਸਿੰਘ ਗੁਰਦੀਪ ਸਿੰਘ ਖੇੜਾ ਵਾ, ਉਹਨਾਂ ਕਹਾ ਜੀ ਚਲੋ ਖੇੜਾ ਸਾਹਿਬ ਬਾਰੇ ਅਸੀਂ ਮੰਨ ਲੈਂਦੇ ਆ ਵੀ akalidal ਅਸੀਂ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰਦੇ ਆ ਤਾਂ ਉਹਦੇ ਵਿੱਚ ਖੇੜੇ ਦਾ ਨਾਮ ਵੀ ਸ਼ਾਮਲ ਆ। ਸਾਡੀ ਪਿੰਡ ਲੈਵਲ ਤੇ ਖੇੜੇ ਨਾਲ ਜਾਂ ਉਹਦੇ ਪਰਿਵਾਰ ਨਾਲ ਜਾਤੀ ਲੈਵਲ ਤੇ ਕੋਈ ਨਾ ਕੋਈ ਜ਼ਰੂਰ ਇਤਫਾਕ ਨਹੀਂ ਹੋ ਸਕਦਾ ਕਿਸੇ ਗੱਲ ਦੇ ਉੱਤੇ, ਲੇਕਿਨ ਜਿੱਥੋਂ ਤੱਕ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ, ਉਹ ਚ ਖੇੜੇ ਦਾ ਨਾਂ ਤੇ ਅਸੀਂ ਸਾਰਿਆਂ ਵਾਸਤੇ ਯਤਨਸ਼ੀਲ ਹਾਂ। ਉਹ ਕਹਿੰਦੇ ਜੇ ਇਹ ਨਹੀਂ, ਖੇੜਾ ਸਾਹਿਬ ਕਹਿੰਦੇ ਵੀ ਅਸੀਂ akalidal ਦੇ ਬੜੇ ਹਮਦਰਦ ਹਾਂ, ਤੇ akalidal ਨੂੰ ਜੱਲੂਪੁਰ ਖੇੜਾ ਦੇ ਵਿੱਚੋਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਿਰਫ 13 ਵੋਟਾਂ ਪਈਆਂ ਨੇ। ਇੰਨੀਆਂ ਵੋਟਾਂ ਤਾਂ ਛੱਡਣੇ ਵੀ ਪੈ ਜਾਂਦੀਆਂ, ਅਚਾਨਕ ਵੀ ਪੈ ਜਾਂਦੀਆਂ, ਭੁਲੇਖੇ ਨੂੰ ਵੀ ਪੈ ਜਾਂਦੀਆਂ। ਜੇ ਇਹਨਾਂ ਨੂੰ ਵੋਟਾਂ ਹੀ ਇੰਨੀਆਂ ਪਈਆਂ ਤੇ ਫਿਰ ਉੱਥੇ ਆਧਾਰ akalidal ਦਾ ਕਿੱਥੇ ਰਹਿ ਗਿਆ? ਉਹਨਾਂ ਨੂੰ ਪੁੱਛਿਆ ਗਿਆ ਵੀ akalidal ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਵਾ, ਕੀ ਤੁਸੀਂ ਨਵੀਂ ਪਾਰਟੀ ਬਣਾਓਗੇ? ਕਹਿੰਦੇ ਕਾਹਦੇ ਵਾਸਤੇ? ਪਹਿਲੀ ਗੱਲ ਤੇ ਵੀ akalidal ਦਾ ਫੈਸਲਾ ਸੰਗਤ ਨੇ ਕਰਨਾ ਵੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਵਾ। akalidal ਤੇ ਉਹ ਹੋਣਾ ਚਾਹੀਦਾ ਵੀ ਜਿਹਦਾ ਮੂੰਹ ਅਕਾਲੀ ਵੇਖੋ, ਜਿਹਦਾ ਮੂੰਹ ਅਕਾਲ ਤਖਤ ਵੱਲ, ਉਹ ਅਕਾਲ ਤਖਤ ਦੀ ਮਰਿਆਦਾ ਨੂੰ ਮੰਨਦਾ, ਉਹਨੂੰ ਨਤਮਸਤਕ ਆ। ਤੇ ਜਿਹੜਾ ਸੌਦਾ ਜ਼ਿਆਦਾ ਜੇ ਗੋਡਿਆਂ ਅੱਗੇ ਜਾ ਕੇ ਝੁਕਦਾ ਵਾ, ਮੱਥੇ ਟੇਕਦਾ, ਉਹ ਕਾਹਦਾ ਅਕਾਲੀ?
ਉਹ ਅਕਾਲੀ ਨਹੀਂ ਹੋ ਸਕਦਾ। ਇਸ ਕਰਕੇ ਜਿਹੜਾ ਸਮਰਪਿਤ ਅਕਾਲ ਤਖਤ ਨੂੰ ਉਹ ਅਕਾਲੀ ਆ। ਅਗਲੀ ਗੱਲ ਉਹਨਾਂ ਕੀਤੀ, ਉਹਨਾਂ ਸਵਾਲ ਇਹ ਪੁੱਛਿਆ ਗਿਆ ਵੀ ਵੇਖੋ ਅੱਜ ਦੀ ਡੇਟ ਦੇ ਵਿੱਚ ਚਾਰ ਜਿਹੜੀਆਂ ਵਿਧਾਨ ਸਭਾ ਦੀ ਚੋਣਾਂ ਆ ਰਹੀਆਂ ਨੇ, ਪੰਜ ਆ ਰਹੀਆਂ ਨੇ, ਉਹਦੇ ਵਿੱਚ ਜਿਹੜੀ ਬਕਾਇਦਾ ਤੌਰ ਤੇ ਹੈਗੇ ਨੇ ਦਲਜੀਤ ਸਿੰਘ ਕਲਸੀ, ਉਹਨਾਂ ਦੀ ਪਤਨੀ ਨੇ ਕਹਿ ਦਿੱਤਾ ਜੀ ਉਹਨਾਂ ਦੇ ਜਿਹੜੇ ਦਲਜੀਤ ਸਿੰਘ ਕਲਸੀ ਉਹ ਡੇਰਾ ਬਾਬਾ ਨਾਨਕ ਤੋਂ ਚੋਣ ਲੜਨਗੇ। ਜਿਹੜੇ ਦੂਸਰੇ ਨੇ ਬਕਾਇਦਾ ਤੌਰ ਤੇ ਆਪਣੇ ਪ੍ਰਧਾਨ ਮੰਤਰੀ ਬਾਜੇ ਖਾਨਾ, ਉਹਦੀ ਜਿਹੜਾ ਬੇਟਾ ਉਹਨੇ ਕਹਿ ਦਿੱਤਾ ਵੀ ਵੇਖੋ ਉਹ ਚੋਣ ਲੜਨਗੇ ਗਿੱਦੜਬਾਹਾ ਤੋਂ, ਇਹ ਕਿਵੇਂ ਕੰਮ ਚੱਲੂਗਾ? ਉਹ ਕਹਿੰਦੇ ਨਹੀਂ, ਏਦਾਂ ਨਹੀਂ ਹੋਏਗਾ। ਜਿਹੜਾ ਵੀ ਫੈਸਲਾ ਜੇ ਪੰਥਕ ਧਿਰਾਂ ਨੇ ਉਹ ਬੈਠ ਕੇ ਸਰਬਸੰਮਤੀ ਨਾਲ ਕਰਨਗੀਆਂ, ਉਸ ਉਮੀਦਵਾਰ ਦੀ ਸਪੋਰਟ ਕੀਤੀ ਜਾਵੇਗੀ ਤੇ ਉਮੀਦਵਾਰ ਇੱਕ ਹੀ ਹੋਏਗਾ, ਜੋ ਮਰਜ਼ੀ ਹੋ ਜੇ, ਉਹ ਸਾਂਝਾ ਉਮੀਦਵਾਰ ਹੋਏਗਾ। ਵੀ ਉਹ ਨਹੀਂ ਵੀ ਇਹਨੂੰ ਖੜਾ ਕਰਦੇ, ਇਹਨੂੰ ਖੜਾ ਕਰਦੇ, ਉਹ ਵਿਚਾਰ ਚਰਚਾ ਤੋਂ ਬਾਅਦ ਸਾਂਝਾ ਉਮੀਦਵਾਰ ਖੜਾ ਕੀਤਾ ਜਾਵੇਗਾ। ਲੇਕਿਨ ਫਿਰ ਵੀ ਮੈਂ akalidal ਦੀ ਜੇ ਗੱਲ ਕਰਦੇ ਹਾਂ, ਅਸੀਂ akalidal ਦੇ ਬਿਲਕੁਲ ਖਿਲਾਫ ਨਹੀਂ। ਅਸੀਂ ਚਾਹੁੰਦੇ ਵੀ akalidal ਸੁਰਜੀਤ ਹੋਵੇ, akalidal ਪੰਜਾਬ 'ਚ ਹੋਣੀ ਚਾਹੀਦੀ ਹੈ। ਵੀ ਜੇ ਪੰਜਾਬ ਵਾਸਤੇ akalidal ਤੇ ਸਿੱਖਾਂ ਵਾਸਤੇ akalidal ਦੀ ਹੋਂਦ ਹੋਣੀ ਬਹੁਤ ਜ਼ਰੂਰੀ ਹੈ। ਲੇਕਿਨ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਜਿਹੜੀ ਸਾਡੀ ਮਰਿਆਦਾ ਸਾਨੂੰ ਅਕਾਲ ਤਖਤ ਨੂੰ ਸਮਰਪਿਤ ਹੋਣ ਦੀ ਬਜਾਏ ਅਸੀਂ ਸੌਦਾ ਸਾਧ ਨੂੰ ਸਮਰਪਿਤ ਹੋਈਏ ਤੇ ਉਹ akalidal ਵੀ, ਉਹ ਸਾਨੂੰ ਮਨਜ਼ੂਰ ਨਹੀਂ। ਜੀ
ਭੱਟੀ ਸਾਹਿਬ, ਦੂਜੇ ਪਾਸੇ ਕੈਬਨਿਟ ਦੇ ਵਿੱਚ ਇਹ ਫੈਸਲਾ ਲਿਆ ਗਿਆ, ਪੰਜਾਬ ਕੈਬਨਿਟ ਦੇ ਵਿੱਚ, ਵੀ ਕਾਂਗਰਸ ਦੇ ਜਿਹੜੇ 4 ਸਾਬਕਾ ਮੰਤਰੀ ਰਹਿ ਚੁੱਕੇ ਆ, ਕਹਿੰਦੇ ਵੀ ਇਹਨਾਂ ਦੀਆਂ ਜਿਹੜੀਆਂ ਫਾਈਲਾਂ ਨੇ ਕਰਪਸ਼ਨ ਦੀਆਂ ਜਾਂ ਜਿਹੜੇ ਇਹਨਾਂ ਤੇ ਦੋਸ਼ ਆਇਦ ਹੋਏ ਆ, ਕਹਿੰਦੇ ਉਹ ਦੁਬਾਰਾ ਖੋਲ ਦਿਓ।
ਜੀ ਐਕਚੁਅਲੀ ਬੇਸਿਕਲੀ ਲੁਧਿਆਣੇ 'ਚ ਚੋਣਾਂ ਆ ਗਈਆਂ, ਤੁਹਾਨੂੰ ਪਤਾ ਜਦੋਂ ਵੀ ਚੋਣਾਂ ਆਉਂਦੀਆਂ ਹੁੰਦੀਆਂ ਉਦੋਂ ਇਹ ਮਾੜੀ ਮੋਟੀ ਹਿਲਜੁਲ ਸਾਡੀਆਂ ਜਿਹੜੀਆਂ ਸਰਕਾਰਾਂ ਕਰਦੀਆਂ ਹੁੰਦੀਆਂ। ਹੁਣ ਵੀ ਜਿਹੜੀ ਤੁਸੀਂ ਹਿਲਜੁਲ ਦੀ ਗੱਲ ਕਰਦੇ ਹੋ, ਜਿੱਥੋਂ ਤੱਕ ਮੈਂ ਮਹਿਸੂਸ ਕਰਦਾ ਉਹ ਸਰਕਾਰਾਂ ਦੇ ਕਰਕੇ ਹਿੱਲ ਹੈ ਵੀ ਚਲੋ ਉੱਥੇ ਚੋਣਾਂ ਆਈਆਂ ਨੇ, ਇਹ ਸਾਡੇ ਕੋਲ ਮੁੱਦਾ ਆ ਜਾਊਗਾ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਜ਼ੀਰੋ ਬਰਦਾਸ਼ਤ ਕਰਦੇ। ਇਹ ਭ੍ਰਿਸ਼ਟ ਨੇ, ਇਹ ਚਾਰ ਮੰਤਰੀ ਕਾਂਗਰਸ ਦੇ ਭ੍ਰਿਸ਼ਟ ਤੇ ਇਹਨਾਂ ਦੇ ਖਿਲਾਫ ਅਸੀਂ ਮੁਕੱਦਮੇ ਚਲਾਵਾਂਗੇ, ਉਹਨਾਂ ਨੂੰ ਆਜ਼ਾਦ ਦੇਣ ਦਾ ਫੈਸਲਾ ਕਰ ਲਿਆ ਉਹਨਾਂ ਨੇ। ਤੁਹਾਨੂੰ ਪਤਾ ਹੋਏਗਾ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਜਦੋਂ ਕੇਜਰੀਵਾਲ ਸਾਹਿਬ ਨੇ ਕਹਿ ਦਿੱਤਾ ਸੀ ਭਈ ਆਪਾਂ ਹਿੱਸਾ ਵਾਂ ਇੰਡੀਆ ਗੱਠਜੋੜ ਦੇ, ਤੇ ਇਹਨਾਂ ਨੇ ਬਕਾਇਦਾ ਤੌਰ ਤੇ ਉਹ ਸਭ ਕੁਝ ਫਾਈਲਾਂ ਬੰਦ ਕਰ ਦਿੱਤੀਆਂ ਸੀਗੀਆਂ। ਹੁਣ ਫਿਰ ਇਹ ਕਹਿੰਦੇ ਵੀ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਹੋਏ ਨੇ, ਧਰਮਸੋਤ ਦੇ ਖਿਲਾਫ ਜਦ ਹੋਇਆ, ਭਾਰਤ ਭੂਸ਼ਣ ਦੇ ਖਿਲਾਫ ਦਰਜ ਹੋਇਆ ਵਾ, ਫਿਰ ਉਹ ਇੱਕ ਜਿਹੜੇ ਹੈਗੇ ਸੁੰਦਰ ਸ਼ਾਮ ਹੋਇਆ ਵਾ, ਇੱਕ ਹੋਰ ਨੇ ਤੇ ਚਾਰ ਨੇ,
ਸਾਧੂ ਸਿੰਘ ਧਰਮਸੋਤ ਨੇ,
ਸਾਧੂ ਸਿੰਘ ਧਰਮਸੋਤ ਨੇ, ਇੱਕ ਆਪਣੇ ਭਾਰਤ ਭੂਸ਼ਣ ਨੇ, ਇੱਕ ਸ਼ਾਮ ਸੁੰਦਰ ਅਰੋੜਾ ਨੇ, ਇੱਕ ਓਮ ਪ੍ਰਕਾਸ਼ ਸੋਨੀ ਨੇ।
ਇਹਨਾਂ ਚੌਂ ਦੀ ਗੱਲ ਕੀਤੀ, ਚੌਂ ਨੂੰ ਵਿਜੀਲੈਂਸ ਦੀਆਂ ਚੌਂਕੀਆਂ ਵੀ ਭਰਵਾਈਆਂ ਬਕਾਇਦਾ ਤੌਰ ਤੇ, ਜੇਲ੍ਹ ਵੀ ਕਟਾਈ ਇਹਨਾਂ ਨੂੰ। ਤੇ ਭਾਰਤ ਭੂਸ਼ਣ ਆਸੂ ਤੇ ਅੱਜ ਕੱਲ ਈਡੀ ਦੇ ਚੱਕਰਾਂ 'ਚ ਨੇ, ਅੱਜ ਵੀ ਜੇਲ੍ਹ ਵਿੱਚ ਬੈਠੇ ਨੇ। ਇਹਨਾਂ ਨੇ ਕਹਿਤਾ ਸੀ ਮਨਜ਼ੂਰੀ ਦੇਤੀ, ਸਿਰਫ ਹਰਿਆਣੇ 'ਚ ਚੋਣਾਂ ਨੇ। ਹਰਿਆਣੇ ਵਿੱਚ ਕਹਿਣਗੇ ਜਾ ਕੇ ਵੀ ਤੁਸੀਂ ਕਹਿੰਦੇ ਆ ਵੀ ਅਸੀਂ ਇੰਡੀਆ ਗੱਠਜੋੜ ਦਾ ਹਿੱਸਾ ਵਾ, ਆਹ ਵੇਖੋ ਅਸੀਂ ਠੋਕੇ ਕਿ ਨਹੀਂ ਕਾਂਗਰਸ ਵਾਲੇ ਜਿਹੜੇ ਭ੍ਰਿਸ਼ਟ ਸੀਗੇ, ਇਹਨਾਂ ਖਿਲਾਫ ਮੁਕੱਦਮਾ ਵੀ ਕਰਾਂਗੇ ਤੇ ਜੇਲ੍ਹ ਵੀ ਭੇਜਾਂਗੇ, ਬੜਾ ਕੁਝ ਕਰਾਂਗੇ। ਇਹ ਸਿਰਫ ਉਹਦਾ ਇੱਕ ਪਾਰਟ ਆ। ਪੋਸਿਬਿਲਿਟੀ ਆ ਵੀ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਜੇ ਕਾਂਗਰਸ ਹਰਿਆਣੇ 'ਚ ਕਾਮਯਾਬ ਹੋ ਜਾਂਦੀ ਹੈ ਤੇ ਇੱਥੇ ਫੇਰ ਪ੍ਰਕਿਰਿਆ ਠੱਪ ਕਰ ਦਿੱਤੀ ਜਾਵੇ। ਇਸ ਕਰਕੇ ਹਰਿਆਣੇ 'ਚ ਫਾਇਦਾ ਲੈਣ ਵਾਸਤੇ ਸਰਕਾਰਾਂ ਕੁਝ ਵੀ ਕਰ ਸਕਦੀਆਂ ਜੀ। ਲੇਕਿਨ ਕੱਲ ਜਿਹੜਾ ਟਵੀਟ ਕੀਤਾ ਵਾ ਬਕਾਇਦਾ ਤੌਰ ਤੇ ਰਾਹੁਲ ਗਾਂਧੀ ਨੇ, ਉਹ ਉਹਨਾਂ ਨੇ ਕਿਹਾ ਵੀ ਕੇਜਰੀਵਾਲ ਜਿਹੜਾ ਵਾ ਉਹ ਇੰਡੀਆ ਗੱਠਜੋੜ ਦਾ ਹਿੱਸਾ ਵਾ, ਉਹਨੂੰ ਨਜਾਇਜ਼ ਅੰਦਰ ਰੱਖਿਆ, ਉਹਦੀ ਇਮੀਡੀਏਟਲੀ ਬੇਲ ਹੋਣੀ ਚਾਹੀਦੀ ਆ, ਉਹਨੂੰ ਛੱਡਿਆ ਜਾਣਾ ਚਾਹੀਦਾ। ਆਂਦੇ ਹੁੰਦੇ ਕੁੜਕੁੜ ਕਿਤੇ ਤੇ ਆਂਡੇ ਕਿਤੇ। ਉੱਥੇ ਤੇ ਦਿੱਲੀ ਤੇ ਤੁਸੀਂ ਟਾਹ ਮਾਰਦੇ ਸੀ ਇਕੱਠੇ ਆ, ਤੇ ਪੰਜਾਬ ਦੇ ਵਿੱਚ ਤੁਸੀਂ ਇੱਕ ਦੂਜੇ ਜਿਹੜੇ ਵਾਲ ਖੋਹਦੇ ਹੋ ਤੁਸੀਂ ਆ ਕੇ ਇੱਥੇ ਜੀ।
ਵੈਸੇ ਭੱਟੀ ਸਾਹਿਬ, ਇਹ ਵੀ ਕਿੱਡੀ ਅਜੀਬ ਗੱਲ ਹੈ ਨਾ ਵੀ ਪੰਜਾਬ 'ਚ ਦੋਵੇਂ ਪਾਰਟੀਆਂ ਇੱਕ ਦੂਜੇ ਦੇ ਆਹਮੋ ਸਾਹਮਣੇ ਨੇ, ਹਰਿਆਣੇ ਦੇ ਵਿੱਚ ਵੀ ਹੁਣ ਚੋਣਾਂ ਨੇ, ਉੱਥੇ ਵੀ ਆਹਮੋ ਸਾਹਮਣੇ ਨੇ, ਤੇ ਇਹਨਾਂ ਪਾਰਟੀਆਂ ਦੇ ਜਿਹੜੇ ਵੱਡੇ ਆਕਾ ਨੇ, ਜਿਹੜੇ ਇਹਨਾਂ ਦੇ ਸੁਪਰੀਮੋ ਨੇ, ਉਹ ਇੱਕ ਦੂਜੇ ਦੇ ਹੱਕ ਦੇ ਵਿੱਚ ਨਿੱਤਰਦੇ ਵਿਖਾਈ ਦਿੰਦੇ ਆ। ਜਿੱਦਾਂ ਤੁਸੀਂ ਟਵੀਟ ਦਾ ਜ਼ਿਕਰ ਕੀਤਾ, ਇਸੇ ਤਰ੍ਹਾਂ ਹੀ ਜਿਹੜੇ ਅਰਵਿੰਦ ਕੇਜਰੀਵਾਲ ਆ, ਜਦੋਂ ਬਾਹਰ ਆਏ ਸੀਗੇ ਤੇ ਇਕੱਠੇ ਰੈਲੀਆਂ ਕਰਦੇ ਸੀ ਕਨ੍ਹਈਆ ਕੁਮਾਰ ਦੇ ਹੱਕ ਦੇ ਵਿੱਚ। ਇਹ ਮਤਲਬ ਸਿਆਸਤ ਭੱਟੀ ਸਾਹਿਬ, ਮਤਲਬ ਵਾਹ ਵਾਹ ਹੀ ਮੈਨੂੰ ਲੱਗਦਾ ਵੀ ਇਹ ਬੜੀ ਰੌਚਕ ਚੀਜ਼ ਆ, ਬੜਾ ਇਹਦੇ 'ਚ ਆਨੰਦ ਆਉਂਦਾ ਹੋਊਗਾ ਵੀ ਲੋਕ ਜਿਹੜਾ ਏਦਾਂ ਕਰ ਲੈਂਦੇ ਆ ਲੀਡਰ ਵੱਡੇ।
ਨਹੀਂ, ਰੌਚਕ ਨਹੀਂ, ਸਿਆਸਤ ਗੰਧਲੀ ਹੋ ਚੁੱਕੀ ਹੈ। ਅੱਜ ਦੀ ਡੇਟ ਦੇ ਵਿੱਚ ਜਿਹੜੇ 72 ਮੰਤਰੀ ਨੇ ਮੋਦੀ ਸਰਕਾਰ ਦੇ ਵਿੱਚ, 72 ਮੰਤਰੀ ਆ ਤੇ ਉਹਦੇ ਵਿੱਚੋਂ 7 ਮੰਤਰੀ ਉਹ ਨੇ ਜਿਹੜੇ ਦੂਸਰੀਆਂ ਪਾਰਟੀਆਂ ਚੋਂ ਆਏ ਨੇ। ਕੀ ਰਾਤੋਂ ਰਾਤ ਉਹਨਾਂ ਦੀ ਵਿਚਾਰਧਾਰਾ ਬਦਲ ਗਈ ਉਹਨਾਂ ਦੀ? ਹੁਣ ਨਾ ਤੇ ਵਿਚਾਰਧਾਰਾ ਦੀ ਲੜਾਈ ਰਹੀ ਆ, ਨਾ ਸਿਧਾਂਤ ਦੀ ਰਹੀ ਆ, ਨਾ ਨਿਯਮਾਂ ਵਾਲੀ ਦੀ ਰਹੀ ਆ। ਲੜਾਈ ਸਿਰਫ ਕੁਰਸੀ ਤੱਕ ਪਹੁੰਚ ਗਈ, ਕੁਰਸੀ ਕਿਵੇਂ ਹਾਸਲ ਕਰਨੀ ਅਸੀਂ। ਇਸ ਕਰਕੇ ਇਹ ਗੰਧਲੀ ਸਿਆਸਤ ਹੋ ਗਈ, ਰੌਚਕ ਨਹੀਂ। ਰੌਚਕ ਤੇ ਹੁੰਦੀ ਹੈ ਵੀ ਜਿਹੜਾ ਇੱਕ ਦੂਜੇ ਤੋਂ ਵੱਧ ਕੇ ਆਪਣੀ ਗੱਲ ਕਰੇ। ਹੁਣ ਵੱਧ ਕੇ ਗੱਲ ਨਹੀਂ ਕੀਤੀ ਜਾ ਰਹੀ, ਗੰਧਲੇ ਤਰੀਕੇ ਨਾਲ ਜਿਹੜੀ ਸੀ ਗੰਦ ਘੋਲ ਕੇ ਸਿਆਸਤ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਕਿਸੇ ਵੀ ਤਰੀਕੇ ਦੀ ਹੋਵੇ। ਹੁਣ ਬਿੱਟੂ ਵੇਖੋ, ਬਿੱਟੂ ਦਾ ਦਾਦਾ ਕਾਂਗਰਸੀ, ਉਹਦਾ ਪਿਓ ਕਾਂਗਰਸੀ, ਉਹਦੀ ਭੂਆ ਕਾਂਗਰਸੀ, ਉਹਦੀ ਦਾਦੀ ਕਾਂਗਰਸੀ, ਉਹਦੀ ਬਕਾਇਦਾ ਤੌਰ ਤੇ ਚਾਚਾ ਕਾਂਗਰਸੀ, ਦਾ ਤਾਇਆ ਕਾਂਗਰਸੀ। ਰਾਤੋਂ ਰਾਤ ਹੀ ਵਿਚਾਰਧਾਰਾ ਚੇਂਜ ਹੋ ਗਈ, ਦਿੱਲੀ ਗਿਆ ਤੇ ਭਾਜਪਾ ਸ਼ਾਮਲ ਹੋ ਗਈ। ਚੋਣ ਹਾਰ ਗਏ, ਮੰਤਰੀ ਬਣ ਗਏ ਬਕਾਇਦਾ ਤੌਰ ਤੇ। ਅੱਜ ਦੀ ਡੇਟ ਦੇ ਵਿੱਚ ਉਹਨਾਂ ਬਾਰੇ ਪਹਿਲਾਂ ਇਹ ਚਰਚਾ ਚੱਲੀ ਸੀ ਵੀ ਉਹਨਾਂ ਨੂੰ ਰਾਜ ਸਭਾ ਮੈਂਬਰ ਜਿਹੜਾ ਉਹ ਹਰਿਆਣੇ ਤੋਂ ਲਿਆ ਜਾਊਗਾ।
ਆਪਾਂ ਇਸੇ ਮੰਚ ਤੇ ਕਿਹਾ ਸੀ ਵੀ ਜੇ ਉਹਨੂੰ ਹਰਿਆਣੇ ਤੋਂ ਲਿਆ ਗਿਆ ਤੇ ਬਿੱਟੂ ਲਈ ਇਹ ਮੁਸ਼ਕਲ ਹੋ ਜਾਏਗੀ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ ਦੀ ਵੀ ਤੁਸੀਂ SYL ਨੂੰ ਲੈ ਕੇ ਕਿੱਥੇ ਖੜੇ ਹੋ।
ਬਿਲਕੁਲ।
ਹੁਣ ਬਿੱਟੂ ਨੇ ਆਪ ਹੀ ਇੰਨੀ ਗੱਲ ਕਹੀ ਵੀ ਮੈਨੂੰ ਹਰਿਆਣੇ ਤੋਂ ਤੁਸੀਂ ਮੈਂਬਰ ਨਾ ਪਾਓ, ਜੇ ਪਾਉਣਾ ਤੇ ਰਾਜਸਥਾਨ ਤੇ ਮੱਧ ਪ੍ਰਦੇਸ਼ ਚੋਂ ਪਾ ਲਵੋ। ਤੇ ਹੁਣ ਮੱਧ ਪ੍ਰਦੇਸ਼ ਰਾਜਸਥਾਨ ਚੋਂ ਪਾਇਆ ਜਾਊਗਾ, ਹਾਲੀ ਕਿ ਸਾਡਾ ਰੇੜਕਾ ਪਾਣੀ ਦਾ ਹਰਿਆਣੇ ਨਾਲ ਵੀ ਹੈ,
ਨਹੀਂ, ਰਾਜਸਥਾਨ ਨਾਲ।
ਸੌਰੀ ਰਾਜਸਥਾਨ ਨਾਲ ਰੇੜਕਾ ਹੈਗਾ ਵਾ, ਲੇਕਿਨ ਉਹਦੇ ਪਿਛੋਕੜ 'ਚ ਅਸੀਂ ਜਾਈਏ ਤੇ ਇਹ ਤੇ ਰੇੜਕਾ ਉਦੋਂ ਸੀ ਜਦੋਂ ਸਾਡੀ ਟ੍ਰੀਟੀ ਹੁੰਦੀ ਹੈ, ਸੰਧੀ ਹੁੰਦੀ ਹੈ। ਸੰਧੀ ਤੋਂ ਬਾਅਦ ਵਰਲਡ ਬੈਂਕ ਤੋਂ ਅਸੀਂ ਲੋਨ ਲੈਣਾ ਸੀਗਾ ਤੇ ਪਾਕਿਸਤਾਨ ਦੇ ਸਾਡੀ ਇੱਕ ਬਦਕਿਸਮਤੀ ਰਹੀ ਹੈ, ਸਾਡੀ ਜ਼ਮੀਨ ਜਾਇਦਾਦ ਜਿਹੜੀ ਜ਼ਿਆਦੀ ਉੱਥੇ ਰਹਿ ਗਈ ਪਾਕਿਸਤਾਨ ਦੇ ਵਿੱਚ। ਇਧਰੋਂ ਹਿਜਰਤ ਘੱਟ ਹੋਈ ਤੇ ਉਧਰੋਂ ਹਿਜਰਤ ਬਹੁਤੀ ਹੋਈ। ਉਹ ਲੋਕ ਇੱਥੇ ਆ ਗਏ, ਜਿਹਦੀ 100 ਕਿੱਲਾ ਜ਼ਮੀਨ ਸੀ ਉਹਨੂੰ 20 ਕਿੱਲੇ ਇੱਥੇ ਆ ਕੇ ਮਿਲੀ ਸੀ। ਹੁਣ ਉਹਨਾਂ ਕੋਲ ਰਕਬਾ ਜ਼ਿਆਦਾ ਸੀ, ਉਹਨਾਂ ਜਾ ਕੇ ਕਹਿ ਦਿੱਤਾ ਸਾਡੀ ਵੰਡ ਤੇ ਸਾਡੀ ਹੋ ਗਈ ਆ, ਸਾਡੀ ਪਾਣੀ ਦੀ ਵੰਡ ਕੀਤੀ ਜਾਵੇ। ਪਾਣੀ ਦੀ ਵੰਡ ਦੇ ਨਾਲ ਜੇ ਕਿਤੇ ਜੀ ਰਾਜਸਥਾਨ ਦਾ ਜ਼ਮੀਨ ਰਕਬਾ ਨਾ ਵਿਖਾਉਂਦੇ ਪਏ ਅਸੀਂ ਇਹ ਵੀ ਸਿੰਜਣਾ ਵਾ, ਤੇ ਇਹ ਨਹਿਰਾਂ ਦਾ ਪਾਣੀ ਫਿਰ ਸਾਨੂੰ ਪਾਕਿਸਤਾਨ ਨੂੰ ਦੇਣਾ ਪੈਣਾ ਸੀ। ਇਹ ਉਸ ਵੇਲੇ ਇਹ ਨਹਿਰਾਂ ਬਣਾਉਣ ਦੀ ਗੱਲ ਕੀਤੀ ਗਈ ਸੀ ਵੀ ਅਸੀਂ ਇਹ ਧਰਤੀ ਨੂੰ ਸਿੰਜਣਾ ਵਾ, ਇਹ ਵੀ ਬਾਤ ਕਰਨੀ ਵੀ ਸਾਡੀ, ਇਹ ਵੀ ਪੰਜਾਬ ਦੀ ਧਰਤੀ ਹੈ। ਇਸ ਕਰਕੇ ਉਹ ਤੇ ਇੱਕ ਮਜਬੂਰੀ ਸੀ, ਜੇ ਦੇ ਦਿੱਤੇ ਤੇ ਕੋਈ ਗੱਲ ਨਹੀਂ। ਲੇਕਿਨ ਹਰਿਆਣੇ ਦਾ ਮਾਮਲਾ ਤਾਂ ਬੜਾ ਰੋਜ਼ ਹੀ SYL ਦਾ ਮਾਮਲਾ ਰੋਜ਼ ਹੀ ਉਛਲਦਾ ਤੇ ਰੋਜ਼ ਹੀ ਬੰਦ ਹੁੰਦਾ ਵਾ। ਇਸ ਕਰਕੇ ਉਹਨੂੰ ਪਤਾ ਸੀ ਵੀ ਮੇਰੇ ਲਈ ਇਹ ਮੁਸ਼ਕਲ ਹੋ ਜਾਣੀ ਆ, ਮੈਨੂੰ ਲੋਕਾਂ ਨੇ ਮੁੜ ਕੇ ਕਿਸਾਨਾਂ ਨੇ ਜੇ ਕਿਤੇ ਹਰਿਆਣੇ ਤੋਂ ਬਣ ਜਾਂਦਾ ਨਾ ਉਹ ਕਿਸਾਨਾਂ ਨੇ ਸ਼ੰਭੂ ਬਾਰਡਰ ਨਹੀਂ ਟੱਪਣ ਦੇਣਾ ਉਹਨੂੰ ਉੱਥੋਂ, ਚੱਲ ਬਾਹਰ ਹਰਿਆਣੇ, ਤੇਰਾ ਪੰਜਾਬ 'ਚ ਕੋਈ ਕੰਮ ਨਹੀਂ ਹੈਗਾ। ਇਸ ਕਰਕੇ ਉਹਨੇ ਆਪ ਹੀ ਕਹਿਤਾ ਵੀ ਮੈਨੂੰ ਹਰਿਆਣੇ ਦੇ ਵਿੱਚ ਦੀ ਬਜਾਏ ਰਾਜਸਥਾਨ ਜਾਂ ਮੱਧ ਪ੍ਰਦੇਸ਼ ਤੋਂ ਤੁਸੀਂ ਮੈਂਬਰ ਰਾਜ ਸਭਾ ਲਓ ਜੀ। ਜੀ।
ਭੱਟੀ ਸਾਹਿਬ, ਮੁੱਖ ਮੰਤਰੀ ਸਾਹਿਬ ਹਜ਼ੂਰ ਸਾਹਿਬ ਗਏ ਹੋਏ ਆ ਪਰਿਵਾਰ ਸਮੇਤ ਦਰਸ਼ਨ ਕਰਨ, ਵੀਡੀਓ ਵੀ ਤੁਸੀਂ ਦੇਖਿਆ, ਤਸਵੀਰਾਂ ਵੀ ਆ ਗਈਆਂ, ਤੇ ਇਹ ਤੇ ਵੈਸੇ ਉਹਨਾਂ ਦੀ ਇੱਕ ਪਰਿਵਾਰਕ ਯਾਤਰਾ ਕਹਿ ਸਕਦੇ ਆ।
ਪਰਿਵਾਰਕ ਯਾਤਰਾ ਨਹੀਂ ਜੀ, ਉਹਨਾਂ ਨੇ ਆਪਣੀ ਬਾਈਟ ਦੇ ਵਿੱਚ ਇਹ ਗੱਲ ਕਹੀ ਹੈ ਵੀ ਅੱਜ ਮੈਂ ਨਤਮਸਤਕ ਹੋਣ ਇੱਥੇ ਆਇਆ, ਮੇਰੀ ਮਾਤਾ ਵੀ ਨਾਲ, ਮੇਰੀ ਪਤਨੀ ਵੀ ਨਾਲ, ਮੇਰੀ ਬੇਟੀ ਵੀ ਨਾਲ, ਇਹ ਸਾਰੇ ਨਾਲ ਨੇ। ਤੇ ਨਤਮਸਤਕ ਹੋਣ ਸਮੇਂ ਜਿਹੜੇ ਉੱਥੇ ਉਹਨੇ ਆਪਣੇ ਬਕਾਇਦਾ ਤੌਰ ਤੇ ਰੁਮਾਲੇ ਚੜਾਏ, ਪ੍ਰਸ਼ਾਦ ਚੜਾਇਆ, ਉਦੋਂ ਬਾਅਦ ਉਹਨਾਂ ਦੀ ਰਵਾਇਤ ਦੇ ਮੁਤਾਬਕ ਜਦੋਂ ਵੀ ਕੋਈ VIP ਆਉਂਦਾ ਉਹਨੂੰ ਉਸੇ ਰਵਾਇਤ ਨਾਲ ਚੋਲਾ ਪਵਾਇਆ ਜਾਂਦਾ, ਹਾਰ ਪਵਾਏ ਜਾਂਦੇ ਆ, ਸਰੋਪਾ ਪਾਇਆ ਜਾਂਦਾ, ਲੋਈ ਪਾਈ ਜਾਂਦੀ, ਬੜਾ ਕੁਛ ਪਾਇਆ ਜਾਂਦਾ। ਤੇ ਪੱਗ ਉਹ ਇੱਕ ਪੱਗ ਆਪਣੀ ਹੋਰ ਬੰਨ੍ਹ ਦਿੰਦੇ ਆ ਵੀ ਤੁਸੀਂ ਵੀ ਇੱਥੋਂ ਦੇ ਗੁਰਸਿੱਖ ਹੋ।
ਉਹਨਾਂ ਦੀ ਜਿਹੜੀ ਪਤਨੀ ਸੀ ਉਹਦੇ ਗਲ ਦੇ ਵਿੱਚ ਲੋਈ ਤੇ ਬਕਾਇਦਾ ਤੌਰ ਤੇ ਸਰੋਪਾ ਪਾਇਆ ਜਾਂਦਾ, ਉਹਨਾਂ ਦੀ ਮਾਤਾ ਦੇ ਗਲ 'ਚ ਪਾਇਆ ਜਾਂਦਾ ਵਾ। ਉਦੋਂ ਬਾਅਦ ਗੱਲਬਾਤ ਕਰਦੇ ਨੇ। ਗੱਲਬਾਤ ਕਰਦੇ ਆ ਉਹ ਕੀ ਕਹਿੰਦੇ ਜੀ, ਵੇਖੋ ਅੱਜ ਮੈਂ ਇੱਥੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਵਾਸਤੇ ਆਇਆ ਤੇ ਕੱਲ ਨੂੰ ਮਹਾਰਾਸ਼ਟਰ ਦੇ ਵਪਾਰੀਆਂ ਨਾਲ, ਇੰਡਸਟਰੀਲਿਸਟਾਂ ਨਾਲ ਤੇ ਫਿਲਮੀ ਹਸਤੀ ਨਾਲ ਮੈਂ ਮੀਟਿੰਗ ਕਰੂੰਗਾ ਤਾਂ ਕਿ ਪੰਜਾਬ ਦੇ ਵਿੱਚ ਅਸੀਂ ਕੋਈ ਡਿਵੈਲਪਮੈਂਟ ਹੋਰ ਕਰ ਸਕੀਏ। ਤੇ ਬਾਕੀ ਗੱਲ ਉਹਨਾਂ ਕਿਹਾ ਵੀ ਵੇਖੋ ਤੁਸੀਂ ਇਹ ਗੱਲ ਬਾਰ-ਬਾਰ ਕਰਦੇ ਹੋ ਤੇ ਜਿਹੜੀ ਨੰਦੇੜ ਸਾਹਿਬ ਕਮੇਟੀ ਤੇ ਪੰਜਾਬ ਦਾ ਜੋ ਮਸਲਾ ਚੱਲ ਰਿਹਾ ਵਾਪਸ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਉਹ ਕਹਿੰਦੇ ਨਹੀਂ ਨਹੀਂ ਨਹੀਂ, ਸਾਡਾ ਕੋਈ ਮਸਲਾ ਨਹੀਂ ਹੈਗਾ ਇਹਦੇ ਬਾਰੇ। ਕਹਿਣਾ ਚਾਹੀਦਾ ਸੀ ਨੂੰ ਉੱਥੇ ਵੀ ਅਸੀਂ ਚਾਹੁੰਦੇ ਹਾਂ ਵੀ ਇੱਥੇ ਨਿਰੋਲ ਪ੍ਰਬੰਧ ਜਿਹੜਾ ਉਹ ਸਿੱਖਾਂ ਕੋਲ ਹੋਵੇ, ਰਲਗੱਡ ਨਾ ਕਰੋ ਤੁਸੀਂ ਕਿਸੇ ਤਰੀਕੇ ਨਾਲ ਇਹਨੂੰ। ਲੇਕਿਨ ਉਹਨਾਂ ਨੇ ਇੰਨੀ ਗੱਲ ਕਹਿ ਕੇ ਟਾਲ ਹੀ ਦਿੱਤਾ ਵੀ ਉਹ ਤਾਂ ਧਿਆਨ ਹੀ, ਉਹਨਾਂ ਦੀ ਗੱਲ ਵੱਲ ਧਿਆਨ ਹੀ ਨਹੀਂ ਦਿੱਤਾ। ਇੱਕ ਗੱਲ ਉਹਨਾਂ ਕਹੀ ਆ ਵੀ ਕੇਜਰੀਵਾਲ ਸਾਹਿਬ ਜਿਹੜੇ ਨੇ, ਸਾਡੀ ਪਾਰਟੀ ਜਿਹੜੀ ਹੈ ਜਿਸ ਤਰੀਕੇ ਨਾਲ ਅੱਗੇ ਵਧ ਰਹੀ ਆ ਉਹਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉਸੇ ਤਹਿਤ ਵੀ ਅੱਜ ਵੀ ਕੇਜਰੀਵਾਲ ਸਾਹਿਬ ਦੇ ਸਾਥੀਆਂ ਦੇ ਖਿਲਾਫ ਇੱਕ ਵੀ ਸਬੂਤ ਇਹਨਾਂ ਦੀਆਂ ਏਜੰਸੀਆਂ ਨਹੀਂ ਜੁਟਾ ਸਕੀਆਂ, ਲੇਕਿਨ ਫੇਰ ਵੀ ਆਪਣੇ ਪ੍ਰਭਾਵ ਨਾਲ ਕੇਜਰੀਵਾਲ ਸਾਹਿਬ ਨੂੰ ਅੰਦਰ ਰੱਖ ਰਹੀਆਂ ਨੇ ਤੇ ਜਲਦੀ ਹੀ ਕੇਜਰੀਵਾਲ ਸਾਹਿਬ ਬਾਹਰ ਆਉਣਗੇ। ਕੇਜਰੀਵਾਲ ਸਾਹਿਬ ਨੂੰ ਤੁਸੀਂ ਬੰਦ ਕਰ ਸਕਦੇ ਹੋ, ਲੇਕਿਨ ਉਹਨਾਂ ਦੀ ਸੋਚ ਨੂੰ ਬੰਦ ਨਹੀਂ ਕਰ ਸਕਦੇ। ਭਗਤ ਸਿੰਘ ਨੂੰ ਤੁਸੀਂ ਜਿਹੜਾ ਸ਼ਹੀਦ ਕਰ ਦਿੱਤਾ, ਲੇਕਿਨ ਉਹਦੀ ਸੋਚ ਅੱਜ ਵੀ ਜਿੰਦਾ ਵਾ। ਉਹ ਕਹਿੰਦੇ ਮੈਂ ਆਪਣੀ ਜਦੋਂ ਗੱਡੀ ਲਈ ਸੀ ਨਾ, ਨਵੀਂ ਗੱਡੀ ਲਈ ਤੇ ਮੈਂ ਸਿੱਧਾ ਗੱਡੀ ਭਜਾਈ, ਸਲਫ ਮਾਰਿਆ ਤੇ ਜਾ ਕੇ ਜਿੱਥੇ ਭਗਤ ਸਿੰਘ ਦਾ ਪਿੰਡ ਸੀ, ਜਿਹੜੀ ਯਾਦਗਾਰ ਬਣੀ, ਉੱਥੇ ਮੱਥਾ ਟੇਕਿਆ ਜਾ ਕੇ। ਮਤਲਬ ਇੰਨੇ ਭਗਤ ਸਿੰਘ ਦੇ ਤੁਸੀਂ ਉਪਾਸਕ ਹੋ, ਲੇਕਿਨ ਭਗਤ ਸਿੰਘ ਦੀਆਂ ਨੀਤੀਆਂ ਤੋਂ ਤੁਸੀਂ ਬਹੁਤ ਦੂਰ ਹੋ ਅੱਜ ਦੀ ਡੇਟ ਦੇ ਵਿੱਚ। ਇਸ ਕਰਕੇ ਉਹਨਾਂ ਨੇ ਕਿਹਾ ਵੀ ਕੇਜਰੀਵਾਲ ਸਾਹਿਬ ਜਲਦੀ ਬਾਹਰ ਆਉਣਗੇ, ਅਸੀਂ ਪੰਜਾਬ ਨੂੰ ਇੱਕ ਨਮੂਨੇ ਦਾ ਸਟੇਟ ਬਣਾਵਾਂਗੇ। ਕੱਲ ਅਸੀਂ ਬਕਾਇਦਾ ਤੌਰ ਤੇ ਜਿਹੜੀ ਪਹਿਲਾਂ ਨਿਰਧਾਰਤ ਮੀਟਿੰਗ ਕੀਤੀ ਗਈ ਸੀ ਸਾਡੇ ਇੰਡਸਟਰੀਲਿਸਟਾਂ ਨਾਲ, ਵਪਾਰੀਆਂ ਨਾਲ ਤੇ ਫਿਲਮੀ ਹਸਤੀਆਂ ਨਾਲ ਮੀਟਿੰਗ ਕਰਾਂਗੇ।
ਭੱਟੀ ਸਾਹਿਬ, ਉਧਰ ਸੁਪਰੀਮ ਕੋਰਟ ਨੇ ਕਲਕੱਤਾ ਦੇ ਵਿੱਚ ਉਹ ਜਿਹੜਾ ਉਸ ਡਾਕਟਰ ਲੜਕੀ ਦੇ ਨਾਲ ਬੜਾ ਬੁਰਾ ਕੰਮ ਹੋਇਆ, ਉਹਦਾ ਬਲਾਤਕਾਰ ਕਰ ਦਿੱਤਾ ਗਿਆ। ਹੁਣ ਉਹਦੇ ਵਿੱਚ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਟਾਸਕ ਫੋਰਸ ਜਿਹੜੀ ਆ ਉਹ ਬਣਾਉਣ ਦਾ ਜਿਹੜਾ ਐਲਾਨ ਕੀਤਾ ਗਿਆ, ਉਹ ਟਾਸਕ ਫੋਰਸ ਕੀ ਹੈ ਭੱਟੀ ਸਾਹਿਬ?
ਪਹਿਲੀ ਗੱਲ ਤੇ ਜਿਹੜੀ ਟਾਸਕ ਫੋਰਸ ਬਣਾਉਣ ਦੀ ਬਕਾਇਦਾ ਤੌਰ ਤੇ ਸੁਪਰੀਮ ਕੋਰਟ ਨੇ ਗੱਲ ਕੀਤੀ ਆ, ਸੁਪਰੀਮ ਕੋਰਟ ਆਪ ਕੁਛ ਨਹੀਂ ਕਰੇਗੀ, ਉਹ ਬਕਾਇਦਾ ਤੌਰ ਤੇ ਡਾਇਰੈਕਸ਼ਨ ਦੇ ਕੇ ਕੋਈ ਸੁਪਰੀਮ ਕੋਰਟ ਦਾ ਸਾਬਕਾ ਚੀਫ ਜਸਟਿਸ ਉਹਦੀ ਕਮਾਂਡ ਥੱਲੇ ਇੱਕ ਕਮੇਟੀ ਬਣਾਏਗੀ ਤੇ ਉਹ ਕਮੇਟੀ ਜਿਹੜੀ ਆ ਉਹ ਇਹ ਟਾਸਕ ਫੋਰਸ ਦਾ ਗਠਨ ਕਰੇਗੀ। ਕੋਈ ਸੁਪਰੀਮ ਕੋਰਟ ਦੇ ਕੋਲ ਨਾ ਆਪਣੇ ਕੋਲ ਇੰਨਾ ਸਮਾਂ ਤੇ ਨਾ ਉਹ ਆਪ ਕਰ ਸਕਦੇ ਆ। ਤੁਹਾਨੂੰ ਪਤਾ ਹੋਏਗਾ ਜਦੋਂ ਯੂਨੀਵਰਸਿਟੀਆਂ 'ਚ ਵਾਈਸ ਚਾਂਸਲਰ ਲਾਉਣ ਦਾ ਮਾਮਲਾ ਚੱਲਿਆ ਸੀ ਨਾ, ਬਕਾਇਦਾ ਤੌਰ ਤੇ ਪੱਛਮੀ ਬੰਗਾਲ ਦੇ ਵਿੱਚ, ਉਦੋਂ ਮਾਮਲਾ ਸੁਪਰੀਮ ਕੋਰਟ ਗਿਆ ਸੀ ਤੇ ਸੁਪਰੀਮ ਕੋਰਟ ਨੇ ਕਿਹਾ ਸੀ, ਯੂ ਯੂ ਲਲਿਤ ਸਾਬਕਾ ਚੀਫ ਜਸਟਿਸ ਨੇ ਸੁਪਰੀਮ ਕੋਰਟ ਦੇ, ਉਹਨਾਂ ਦੀ ਅਗਵਾਈ ਥੱਲੇ ਉਹਨਾਂ ਨੂੰ ਕਿਹਾ ਸੀ ਤੁਸੀਂ ਚਾਰ ਮੈਂਬਰੀ ਕਮੇਟੀ ਬਣਾ ਲਓ, ਇਹਨਾਂ ਖੇਤਰਾਂ ਦੇ ਵਿੱਚੋਂ ਇੱਕ ਇੱਕ ਬੰਦਾ ਲੈ ਲਓ। ਇਹ ਬਕਾਇਦਾ ਤੌਰ ਤੇ ਕਮੇਟੀ ਜਿਹੜੀ ਸੀ, ਇਹ ਤਿੰਨ ਬੰਦੇ ਜਿਹੜੇ ਸੀ ਉਹ ਬਕਾਇਦਾ ਤੌਰ ਤੇ ਚੁਣ ਕੇ ਜਿਹੜੀ ਉਹ ਸਰਕਾਰ ਨੂੰ ਭੇਜੇਗੀ। ਸਰਕਾਰ ਉਹ ਚੋਂ ਇੱਕ ਚੁਣ ਕੇ ਉਹ ਗਵਰਨਰ ਨੂੰ ਭੇਜੇਗੀ ਤੇ ਗਵਰਨਰ ਉੱਤੇ ਸਹੀ ਪਾਉਣ ਤੋਂ ਇਨਕਾਰ ਨਹੀਂ ਕਰ ਸਕੇਗਾ, ਉਹਨੂੰ ਸਹੀ ਉੱਤੇ ਪਾਉਣੇ ਪੈਣਗੇ। ਇਸੇ ਤਰ੍ਹਾਂ ਹੀ ਮੈਨੂੰ ਉਮੀਦ ਆ ਵੀ ਇਸ ਕੇਸ ਦੇ ਵਿੱਚ ਵੀ ਜਿਹੜਾ ਵਾ, ਜਿਹੜੇ ਸਾਡੇ ਚੀਫ ਜਸਟਿਸ ਸਾਹਿਬ ਨੇ ਉਹ ਕੇਸ ਦੀ ਸੁਣਵਾਈ ਕਰ ਰਹੇ ਆ, ਉਹਨਾਂ ਨੇ ਬਕਾਇਦਾ ਤੌਰ ਤੇ 22 ਨੂੰ ਸੀਬੀਆਈ ਕੋਲੋਂ ਸਾਰਾ ਰਿਕਾਰਡ ਤਲਬ ਕਰ ਲਿਆ। ਉੱਥੇ ਨਾਲ ਉੱਥੋਂ ਦੀ ਸਰਕਾਰ ਦੀ ਵੀ ਖਿਚਾਈ ਕੀਤੀ ਤੇ ਪੁਲਿਸ ਨੂੰ ਵੀ ਕਿਹਾ ਵੀ ਸਾਨੂੰ ਇਹ ਦੱਸਿਆ ਜਾਵੇ ਵੀ ਇਮੀਡੀਏਟਲੀ FIR lodge ਕਿਉਂ ਨਹੀਂ ਕੀਤੀ ਗਈ, ਤੁਸੀਂ ਕੀ ਸੋਚਦੇ ਤੁਸੀਂ ਰਹੇ ਸੀ। ਹੁਣ ਦੂਸਰੀ ਚੀਜ਼ ਜਿਹੜੀ ਇਹ ਬਣਨੀ ਹੈ ਨੈਸ਼ਨਲ ਟਾਸਕ ਫੋਰਸ, ਇਹ ਜਿਹੜੀ ਆ 48 ਘੰਟਿਆਂ ਦੇ ਵਿੱਚ ਵਿੱਚ ਜਿਹੜੀ ਆ ਉਹ ਰਿਪੋਰਟ ਕਿਸੇ ਹੋਰ ਨੂੰ ਨਹੀਂ, ਸੀਬੀਆਈ ਨੂੰ, ਸੁਪਰੀਮ ਕੋਰਟ ਨੂੰ ਦੇਵੇਗੀ ਆਪਣੀ ਰਿਪੋਰਟ। ਇਹਦੇ ਚ ਅਸੀਂ ਕੀ ਕੀਤਾ। ਮੈਨੂੰ ਇੱਕ ਯਾਦ ਆ, ਜਿਹੜਾ ਸੈਂਟਰਲ ਵਿਜੀਲੈਂਸ ਕਮਿਸ਼ਨ ਆ ਸਾਡਾ, ਸੀਵੀਸੀ ਜਿਹਨੂੰ ਕਹਿੰਦੇ ਅਸੀਂ, ਸੀਵੀਸੀ ਦੇ ਜਿਹੜਾ ਹੈਗਾ ਚੇਅਰਮੈਨ, ਉਹਦੀ ਬਕਾਇਦਾ ਤੌਰ ਤੇ ਨਿਯੁਕਤੀ ਜਿਹੜੀ ਆ ਇੱਕ ਵਿਰੋਧੀ ਧਿਰ ਦਾ ਆਗੂ ਲੋਕ ਸਭਾ ਦਾ, ਇੱਕ ਬਕਾਇਦਾ ਤੌਰ ਤੇ ਸਾਡੇ ਜਿਹੜੇ ਤੇ ਚੀਫ ਜਸਟਿਸ ਸੁਪਰੀਮ ਕੋਰਟ ਦੇ, ਇੱਕ ਪ੍ਰਧਾਨ ਮੰਤਰੀ, ਤਿੰਨ ਮੈਂਬਰੀ ਟੀਮ ਹੁੰਦੀ ਸੀ ਜਿਹੜੀ ਇਹ ਬਣਾਉਂਦੀ ਸੀ ਵੀ ਉਹਦੀ ਚੋਣ ਕਰਦੀ ਸੀ। ਲੇਕਿਨ ਹੋਇਆ ਕੀ, ਪਿੱਛੇ ਜਿਹੇ ਜਿਹੜੇ ਹਾਲਾਤ ਸੀਗੇ ਉਹਨਾਂ ਦੇ ਵਿੱਚ ਜਦੋਂ ਉਹਨਾਂ ਨੇ ਚੀਫ ਜਸਟਿਸ ਨੇ ਇਹਨਾਂ ਦੇ ਕਿਸੇ ਬੰਦੇ ਨੂੰ ਸਾਈਨ ਕਰਨ ਤੋਂ ਇਨਕਾਰ ਕਰ ਦਿੱਤਾ ਵੀ ਇਹ ਗਲਤ ਹੈ, ਤੁਸੀਂ ਠੀਕ ਨਹੀਂ ਕਰ ਰਹੇ। ਇਹਨਾਂ ਕੋਲ ਬਹੁਮਤ ਸੀ, ਇਹਨਾਂ ਬਹੁਮਤ ਕਰਕੇ ਇੱਕ ਮਤਾ ਪਾਸ ਕਰਕੇ ਤੇ ਬਕਾਇਦਾ ਤੌਰ ਤੇ ਚੀਫ ਜਸਟਿਸ ਨੂੰ ਕੱਢ ਕੇ ਆਪਣਾ ਇੱਕ ਮੰਤਰੀ ਪਾ ਲਿਆ। ਜਦੋਂ ਮੰਤਰੀ ਪਾ ਲਿਆ ਤੇ ਫਿਰ ਪ੍ਰਧਾਨ ਮੰਤਰੀ ਤੇ ਮੰਤਰੀ ਜੋ ਕਹਿਣਗੇ ਉਹ ਕੁਝ ਹੋਊਗਾ, ਕਿਉਂਕਿ ਬਹੁਸੰਮਤੀ ਨਾਲ ਫੈਸਲਾ ਲੈ ਸਕਦੇ ਨੇ। ਇੱਥੇ ਇੱਕ ਨਕਵੀ ਨਾਂ ਦਾ ਬਕਾਇਦਾ ਤੌਰ ਤੇ ਸੀਵੀਸੀ ਦਾ ਜਿਹੜਾ ਚੇਅਰਮੈਨ ਆਇਆ ਸੀ, ਉਹਨੇ 100 ਆਈਪੀਐਸ ਅਫਸਰ ਭ੍ਰਿਸ਼ਟ ਜਿਹੜਾ ਸੀਗਾ ਤੇ 80 ਦੇ ਕਰੀਬ ਆਈਏਐਸ ਅਫਸਰ ਜਿਹੜੇ ਸੀ ਉਹ ਡਿਸਮਿਸ ਕਰਵਾਏ ਸੀ ਭ੍ਰਿਸ਼ਟਾਚਾਰ ਦੇ ਕੇਸਾਂ ਦੇ ਵਿੱਚ। ਹਾਹਾਕਾਰ ਮੱਚੀ ਪਈ ਸੀ ਪੂਰੇ ਦੇਸ਼ ਅਫਸਰਸ਼ਾਹੀ ਦੇ ਵਿੱਚ ਵੀ ਇਹ ਕੀ ਕਰ ਰਿਹਾ। ਤੇ ਜਿਹੜੀ ਪਾਰਲੀਮੈਂਟ ਸੀਗਾ ਉੱਥੇ ਉਹਦੀ ਵਾਹ ਵਾਹ ਹੁੰਦੀ ਸੀ, ਬਹੁਤ ਵਧੀਆ ਵਧੀਆ ਬੰਦਾ, ਇਹਨੂੰ ਵੱਧ ਤੋਂ ਤਰੱਕੀ ਦਿੱਤੀ ਜਾਣੀ ਚਾਹੀਦੀ ਹੈ। ਤੇ ਜਿੱਦਣ ਉਹਨੇ ਦੋ ਪੋਲੀਟੀਕਲ ਲੀਡਰਾਂ ਨੂੰ ਹੱਥ ਪਾ ਲਿਆ, ਉਦੋਂ ਉਹੀ ਉਸੇ ਨੇ ਕਹਿਣਾ ਸ਼ੁਰੂ ਕਰ ਦਿੱਤਾ ਸੀ ਵੀ ਕਿ ਉਹਨਾਂ ਲੀਡਰਾਂ ਕਹਿਣਾ ਸ਼ੁਰੂ ਕਰਤਾ ਵੀ ਇਹਨਾਂ ਦਾ ਮਾੜਾ ਬੰਦਾ ਹੀ ਕੋਈ ਨਹੀਂ, ਹਟਾਓ ਇਹਨੂੰ। ਜਦੋਂ ਹਟਾਉਣ ਦੀ ਗੱਲ ਚੱਲੀ, ਸਰਕਾਰ ਕਹਿੰਦੇ ਫੈਸਲਾ ਕਰ ਲਿਆ, ਹਟਾਓ ਇਹਨੂੰ। ਚੀਫ ਜਸਟਿਸ ਨਹੀਂ ਮੰਨੇ, ਉਹ ਕਹਿੰਦੇ ਨੋ, ਇਹ ਆਪਣੇ 2 ਸਾਲ ਪੂਰੇ ਕਰੇਗਾ, ਫਿਰ ਹਟਾਵਾਂਗੇ ਇਹਨੂੰ।
ਇਸ ਕਰਕੇ ਇਹ ਕਮੇਟੀ ਵੀ ਜਿਹੜੀ ਬਣੇਗੀ, ਉਹ ਕਿਸ ਤਰ੍ਹਾਂ ਦੀ ਬਣੇਗੀ, ਇਹ ਸਰਕਾਰ ਨੂੰ ਕਮੇਟੀ ਬਣਾਉਣ ਵਾਸਤੇ ਕਹਿੰਦੇ ਆ ਜਾਂ ਬਕਾਇਦਾ ਤੌਰ ਤੇ ਜਿਹੜੀ ਗੱਲ ਆਪਾਂ ਕਹੀ ਆ ਵੀ ਕਿਸੇ ਸਾਬਕਾ ਚੀਫ ਜਸਟਿਸ ਸੁਪਰੀਮ ਕੋਰਟ ਨੂੰ ਕਹਿਣਗੇ ਕਿ ਇਸ ਖੇਤਰ ਦੇ ਵਿੱਚੋਂ ਤੁਸੀਂ ਬੰਦੇ ਲੈ ਲਓ, ਕਿ ਇਹਨਾਂ ਨੇ ਕਿਹਾ ਉਹ 'ਚ ਡਾਕਟਰ ਵੀ ਸ਼ਾਮਲ ਹੋਣਗੇ ਕਿ ਉਸ ਟਾਸਕ ਫੋਰਸ ਦੇ ਵਿੱਚ ਜੇ ਡਾਕਟਰ ਵੀ ਸ਼ਾਮਲ ਹੋਣਗੇ ਤੇ ਫਿਰ ਆਟੋਮੈਟਿਕਲੀ ਜਦੋਂ ਕੋਈ ਘਟਨਾ ਵਾਪਰੇਗੀ, 48 ਘੰਟਿਆਂ ਦੇ ਵਿੱਚ ਇਹ ਕਮੇਟੀ ਜਿਹੜੀ ਹੈ ਸੁਪਰੀਮ ਕੋਰਟ ਨੂੰ ਆਪਣੀ ਰਿਪੋਰਟ ਸਬਮਿਟ ਕਰੇ ਵੀ ਇੱਥੇ ਕੀ ਹੋਇਆ ਤੇ ਕਿਉਂ ਹੋਇਆ। ਜੀ।
ਭਾਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ ਤੇ ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ, ਸ਼ੁਕਰੀਆ।
Subscribe to One India channel and never miss an update.